ਅੱਜ ਅਸੀਂ ਬਣਾਵਾਂਗੇ ਔਲੇ, ਅਦਰਕ ਤੇ ਹਰੀ ਮਿਰਚ ਦਾ ਬਹੁਤ ਹੀ ਟੇਸਟੀ ਤੇ ਹੈਲਦੀ ਵਾਲੇ ਅਚਾਰ ਦੀ ਰੈਸਪੀ, ਜਿਸ ਲਈ ਕਿ ਅਸੀਂ ਇੱਕ ਸਪੈਸ਼ਲ ਅਚਾਰ ਦਾ ਮਸਾਲਾ ਤਿਆਰ ਕਰਾਂਗੇ, ਜੋ ਕਿ ਬਹੁਤ ਵਧੀਆ ਟੇਸਟੀ ਲੱਗਦਾ ਹੈ ਇਸ ਦਾ ਮਸਾਲੇ ਨਾਲ ਅਚਾਰ ਤੇ ਬਹੁਤ ਹੀ ਹੈਲਦੀ ਤੇ ਹਾਜ਼ਮੇਦਾਰ ਹੁੰਦਾ ਹੈ। ਇਹ ਮਸਾਲੇ ਪਾਉਣ ਨਾਲ ਜਿਹੜਾ ਅਚਾਰ ਹੈ ਨਾ, ਉਹ ਪੇਟ ਲਈ ਵੀ ਬਹੁਤ ਹਾਜ਼ਮੇ ਵਾਲਾ ਬਣ ਜਾਂਦਾ ਹੈ ਤੇ ਕਦੇ ਵੀ ਖਰਾਬ ਨਹੀਂ ਹੁੰਦਾ। ਇਹ ਅਚਾਰ ਨੂੰ ਜਿਸ ਤਰੀਕੇ ਨਾਲ ਆਪਾਂ ਬਣਾਵਾਂਗੇ, ਨਾ ਹੀ ਆਪਾਂ ਇਹਨੂੰ ਸਟੀਮ ਕਰਨਾ ਹੈ ਔਲਿਆਂ ਨੂੰ, ਨਾ ਹੀ ਉਬਾਲਣਾ ਹੈ। ਬਹੁਤ ਹੀ ਸੌਖੇ ਤਰੀਕੇ ਨਾਲ, ਜੋ ਅਸਲੀ ਤਰੀਕਾ ਹੈ ਨਾ ਔਲਿਆਂ ਦਾ ਅਚਾਰ ਬਣਾਉਣ ਦਾ, ਉਸੇ ਤਰੀਕੇ ਨਾਲ ਬਣਾਵਾਂਗੇ। ਕਦੇ ਵੀ ਖਰਾਬ ਨਹੀਂ ਹੋਏਗਾ, ਬਹੁਤ ਦੇਰ ਤੱਕ ਚੱਲੇਗਾ ਔਰ ਬਹੁਤ ਹੀ ਟੇਸਟੀ ਹੋਏਗਾ ਤੇ ਬਹੁਤ ਹੀ ਮਸਾਲੇਦਾਰ ਅਚਾਰ ਬਣ ਕੇ ਤਿਆਰ ਹੋਏਗਾ। ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਮੇਰੀ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਉਹਦੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ।
ਅਦਰਕ, ਹਰੀ ਮਿਰਚ ਤੇ ਆਂਵਲੇ ਦਾ ਬਹੁਤ ਹੀ ਟੇਸਟੀ ਤੇ ਹੈਲਦੀ ਅਚਾਰ ਆਪਾਂ ਝਟਪਟ ਬਣਾ ਕੇ ਤਿਆਰ ਕਰਾਂਗੇ ਬਹੁਤ ਸੌਖੇ ਤਰੀਕੇ ਨਾਲ। ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਲਈ ਮੈਂ ਪੰਜ ਸੌ ਗ੍ਰਾਮ ਤਕਰੀਬਨ ਆਂਵਲੇ ਲਏ ਨੇ ਤੇ ਵੀਹ ਪੱਚੀ ਹਰੀ ਮਿਰਚਾਂ ਲਈਆਂ ਨੇ, ਤਕਰੀਬਨ ਪੰਜਾਹ ਕੁ ਗ੍ਰਾਮ ਹੋਣਗੀਆਂ, ਤੇ ਅਦਰਕ ਲਿਆ ਹੈ ਦੋ ਸੌ ਪੰਜਾਹ ਗ੍ਰਾਮ, ਪਾ ਕੁ ਹੋਏਗਾ। ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਧੋਣਾ ਹੈ। ਉਸ ਤੋਂ ਬਾਅਦ ਇਹਨਾਂ ਨੂੰ ਸੁਕਾਉਣਾ ਵੀ ਹੈ, ਕਿਸੇ ਸਾਫ਼ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਜਾਂ ਪੂੰਝ ਲੈਣਾ ਹੈ, ਬਿਲਕੁਲ ਸੁੱਕੇ ਹੋਏ ਹੋਣੇ ਚਾਹੀਦੇ ਨੇ। ਤੇ ਹੁਣ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਚੰਗੀ ਤਰ੍ਹਾਂ ਪਹਿਲੇ ਸਾਫ਼ ਲਈਆਂ ਨੇ ਤੇ ਪੂੰਝ ਲਈਆਂ ਨੇ ਸਾਫ਼ ਕੱਪੜੇ ਦੇ, ਸੁੱਕੀਆਂ ਹੋਈਆਂ ਨੇ। ਇਹਨਾਂ ਨੂੰ ਆਪਾਂ ਹੁਣ ਇਹਨਾਂ ਦੇ ਜੋ ਡੰਡੀਆਂ ਲੱਗੀਆਂ ਨੇ ਨਾ, ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਜੋ ਡੰਡੀਆਂ ਨੇ ਨਾ ਲਾਸਟ ਤੇ ਲੱਗੀਆਂ, ਉਹਨਾਂ ਨੂੰ ਉਤਾਰ ਲਵਾਂਗੇ ਤੇ ਸਾਰੀਆਂ ਆਪਾਂ ਡੰਡੀਆਂ ਨੂੰ ਉਤਾਰ ਕੇ ਇਸੇ ਤਰ੍ਹਾਂ ਹੀ ਰੱਖਦੇ ਜਾਵਾਂਗੇ। ਸਾਡਾ ਜੋ ਅਚਾਰ ਹੈ ਨਾ, ਬਹੁਤ ਸੌਖੇ ਤਰੀਕੇ ਨਾਲ ਬਣਾਵਾਂਗੇ, ਕੋਈ ਆਪਾਂ ਜ਼ਿਆਦਾ ਤਾਮਝਾਮ ਨਹੀਂ ਕਰਨਾ, ਫਟਾਫਟ ਬਣ ਕੇ ਤਿਆਰ ਹੋ ਜਾਏਗਾ। ਆਪਾਂ ਸਾਰੀਆਂ ਮਿਰਚਾਂ ਦੀ ਡੰਡੀਆਂ ਉਤਾਰ ਕੇ ਰੱਖ ਲਈਆਂ ਨੇ। ਹੁਣ ਆਪਾਂ ਨੂੰ ਇਹਨਾਂ ਨੂੰ ਛੋਟੇ ਛੋਟੇ ਪੀਸਿਸ ਵਿੱਚ ਕੱਟਣਾ। ਮੈਂ ਤਕਰੀਬਨ ਤੁਸੀਂ ਦੇਖ ਸਕਦੇ ਹੋ ਕਿ ਹਰੀ ਮਿਰਚ ਦੇ ਤਿੰਨ ਪੀਸ ਕੀਤੇ ਨੇ। ਇਸ ਤਰ੍ਹਾਂ ਤੁਸੀਂ ਛੋਟੇ ਪੀਸਿਸ ਵਿੱਚ ਕਰ ਲਓ, ਜ਼ਿਆਦਾ ਛੋਟੇ ਨਹੀਂ, ਬਸ ਇਸ ਤਰ੍ਹਾਂ ਦੇ। ਤੁਸੀਂ ਚਾਹੋ ਤਾਂ ਥੋੜੇ ਵੱਡੇ ਵੀ ਕਰ ਸਕਦੇ ਹੋ, ਹਰੀ ਮਿਰਚ ਨੂੰ ਅੱਧਾ ਅੱਧਾ ਵੀ ਕੱਟ ਸਕਦੇ ਹੋ, ਪਰ ਮੈਂ ਇਸੇ ਤਰ੍ਹਾਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਕੇ ਬਣਾਉਂਦੀ ਹਾਂ ਤੇ ਬਹੁਤ ਟੇਸਟੀ ਲੱਗਦਾ, ਮਿਕਸ ਹੋ ਜਾਂਦਾ ਨਾ ਆਵਲੇ ਤੇ ਅਦਰਕ ਦੇ ਨਾਲ ਮੈਚ ਹੋ ਜਾਂਦਾ, ਸਾਰੇ ਪੀਸਿਸ ਸੇਮ ਲੱਗਦੇ ਨੇ। ਤੇ ਅਸੀਂ ਜਿਹੜਾ ਹਰੀਆਂ ਮਿਰਚਾਂ ਸਾਰੀਆਂ ਨੂੰ ਇਸੇ ਤਰ੍ਹਾਂ ਕੱਟ ਕੇ ਰੱਖ ਲਿਆ ਸੇਮ ਸਾਈਜ਼ ਦੇ ਵਿੱਚ ਤੇ ਇਹਨਾਂ ਨੂੰ ਹੁਣ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਹੁਣ ਜੋ ਸਾਡਾ ਅਦਰਕ ਹੈ ਨਾ, ਉਹਨੂੰ ਵੀ ਆਪਾਂ ਛਿੱਲ ਕੇ ਤੇ ਕੱਟ ਕੇ ਰੱਖ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਜੋ ਅਦਰਕ ਨੇ ਨਾ, ਉਹਨੂੰ ਆਪਾਂ ਛਿੱਲ ਲੈਂਦੇ ਹਾਂ। ਸਾਰੇ ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲੈਣਾ ਹੈ। ਆਪਾਂ ਇਹਨੂੰ ਪਹਿਲੇ ਧੋ ਲਿਆ ਹੋਇਆ ਹੈ ਤੇ ਸੁਕਾ ਲਿਆ ਹੈ, ਉਸ ਤੋਂ ਬਾਅਦ ਨਹੀਂ, ਛਿੱਲਣ ਤੋਂ ਬਾਅਦ ਨਹੀਂ ਅਸੀਂ ਇਹਨੂੰ ਧੋਣਾ ਹੈ, ਪਹਿਲੇ ਧੋ ਸੁਕਾ ਕੇ ਰੱਖ ਲੈਣਾ ਹੈ। ਹੁਣ ਸਿਰਫ ਅਸੀਂ ਇਹਨੂੰ ਛਿੱਲਾਂਗੇ। ਸਾਰੇ ਅਦਰਕ ਨੂੰ ਆਪਾਂ ਛਿੱਲ ਲੈਂਦੇ ਹਾਂ। ਜੋ ਇਹ ਅਚਾਰ ਹੈ ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈ ਤੇ ਸਰਦੀਆਂ ਵਿੱਚ ਬਹੁਤ ਹੀ ਟੇਸਟੀ ਵੀ ਲੱਗਦਾ ਹੈ ਤੇ ਹਾਜ਼ਮੇਦਾਰ ਵੀ ਹੁੰਦਾ ਹੈ। ਸਾਰਾ ਅਦਰਕ ਆਪਾਂ ਦੇਖੋ ਛਿੱਲ ਲਿਆ ਹੈਗਾ।
ਇਸੇ ਤੁਸੀਂ ਇਸੇ ਤਰ੍ਹਾਂ ਹੀ ਸਾਰਾ ਅਦਰਕ ਛਿੱਲ ਲੈਣਾ ਹੈ, ਸਾਫ਼ ਕਰ ਲੈਣਾ ਹੈ। ਤੇ ਹੁਣ ਆਪਾਂ ਇਹਨੂੰ ਨਾ ਕੱਟਣਾ ਹੈਗਾ। ਪਹਿਲਾਂ ਮੈਂ ਇਸੇ ਚਾਕੂ ਦੇ ਨਾਲ ਨਾ ਇਸ ਤਰ੍ਹਾਂ ਗੋਲ ਗੋਲ ਸਲਾਈਸਿਸ ਕੱਟ ਲਵਾਂਗੀ, ਈਜ਼ੀ ਰਹੇਗਾ। ਜ਼ਿਆਦਾ ਵੱਡੇ ਪੀਸਿਸ ਅਸੀਂ ਨਹੀਂ ਕੱਟਣੇ ਨੇ। ਇਸ ਤਰ੍ਹਾਂ ਕੱਟਾਂਗੀ ਨਾ ਤਾਂ ਜੋ ਇਹਦੀ ਜੜ ਹੁੰਦੀ ਹੈ, ਦੂਸਰੀ ਤਰ੍ਹਾਂ ਕੱਟਾਂਗੀ ਨਾ ਤਾਂ ਉਹਦੀ ਜੜ ਆਉਂਦੀ ਹੈ ਧਾਗੇ ਧਾਗੇ। ਅਸੀਂ ਇਸ ਤਰ੍ਹਾਂ ਪਹਿਲੇ ਗੋਲ ਚੱਕਰ ਕੱਟ ਲਵਾਂਗੇ ਨਾ ਤੇ ਫਿਰ ਦੇਖੋ ਬੜੇ ਆਰਾਮ ਨਾਲ ਜੋ ਇਹਦੇ ਸਲਾਈਸਿਸ ਹੋ ਜਾਣਗੇ। ਅਸੀਂ ਇਸ ਤਰ੍ਹਾਂ ਛੋਟੇ ਛੋਟੇ ਸਲਾਈਸਿਸ ਵਿੱਚ ਕੱਟ ਲਵਾਂਗੇ। ਦੇਖੋ ਬਿਲਕੁਲ ਵੀ ਕੱਟਣ 'ਚ ਨਹੀਂ ਪ੍ਰੋਬਲਮ ਆ ਰਹੀ, ਬਹੁਤ ਈਜ਼ੀ ਕੱਟਿਆ ਜਾ ਰਿਹਾ। ਇਸੇ ਤਰੀਕੇ ਨਾਲ ਤੁਸੀਂ ਵੀ ਕੱਟਣਾ। ਪਹਿਲਾਂ ਇਸ ਤਰ੍ਹਾਂ ਗੋਲ ਗੋਲ ਇਹਦੇ ਸਲਾਈਸਿਸ ਕੱਟ ਲੈਣਾ ਤੇ ਇਹਦਾ ਇਸ ਤਰ੍ਹਾਂ ਨਾਲ ਇਹਦੀ ਜੋ ਰੂਟ ਹੁੰਦੀ ਹੈ ਨਾ, ਧਾਗੇ ਧਾਗੇ ਵਿੱਚ ਆਉਂਦੇ ਨੇ, ਉਹ ਕੱਟੇ ਜਾਂਦੇ ਨੇ। ਇਸ ਤਰ੍ਹਾਂ ਆਪਾਂ ਕੱਟਾਂਗੇ ਗੋਲ ਚੱਕਰ। ਉਸ ਤੋਂ ਬਾਅਦ ਅਸੀਂ ਇਹਨੂੰ ਇਸ ਤਰ੍ਹਾਂ ਲੰਬੇ ਪੀਸਿਸ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਛੋਟਾ ਕੱਟਾਂਗੇ ਤੇ ਸਾਡੇ ਜੋ ਅਦਰਕ ਹੈ ਬਹੁਤ ਵਧੀਆ ਤੇ ਆਸਾਨੀ ਨਾਲ ਈਜ਼ਲੀ ਕੱਟਿਆ ਜਾਏਗਾ। ਆਪਾਂ ਸਾਰੇ ਅਦਰਕ ਨੂੰ ਇਸੇ ਤਰ੍ਹਾਂ ਹੀ ਕੱਟ ਕੇ ਰੱਖ ਲਵਾਂਗੇ। ਤੇ ਸਾਡਾ ਸਾਰਾ ਅਦਰਕ ਕੱਟਿਆ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਤਰੀਕੇ ਨਾਲ ਆਪਾਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਕੇ ਰੱਖ ਲਿਆ ਅਦਰਕ ਨੂੰ। ਆਪਾਂ ਹਰੀ ਮਿਰਚ ਵੀ ਕੱਟ ਕੇ ਰੱਖ ਲਈ ਹੈ ਤੇ ਜੋ ਸਾਡਾ ਅਦਰਕ ਹੈ ਉਹ ਵੀ ਕੱਟ ਲਿਆ ਹੈ। ਤੇ ਹੁਣ ਆਪਣੇ ਕੋਲ ਜੋ ਸਾਰਾ ਕੱਟ ਕੇ ਆਪਾਂ ਸਮਾਨ ਰੱਖ ਲਿਆ। ਆਵਲੇ ਇਸ ਤਰ੍ਹਾਂ ਦੇ ਨੇ। ਅਗਰ ਤੁਹਾਨੂੰ ਛੋਟੇ ਸਾਈਜ਼ 'ਚ ਆਵਲੇ ਮਿਲਣ ਤਾਂ ਤੁਸੀਂ ਛੋਟੇ ਸਾਈਜ਼ ਦੇ ਵੀ ਬਣਾ ਸਕਦੇ ਹੋ। ਮੈਂ ਮੀਡੀਅਮ ਸਾਈਜ਼ ਦੇ ਮਿਲੇ ਹਨ ਤੇ ਉਹਨਾਂ ਤੋਂ ਬਣਾ ਰਹੀ ਹਾਂ। ਕਿਸੇ ਵੀ ਸਾਈਜ਼ ਦੇ ਆਵਲੇ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਸਪੈਸ਼ਲ ਵਾਲਾ ਆਪਾਂ ਅਚਾਰ ਦਾ ਇਹਦੇ ਲਈ ਮਸਾਲਾ ਬਣਾਵਾਂਗੇ। ਇਹਦੇ ਲਈ ਮੈਂ ਇੱਕ ਚਮਚ ਛੋਟਾ ਸੌਂਫ ਦਾ ਲਿਆ ਹੈ। ਸੌਂਫ ਵੀ ਬਹੁਤ ਟੇਸਟੀ ਤੇ ਹੈਲਦੀ ਹੁੰਦੀ ਹੈ। ਤੇ ਇੱਕ ਚੌਥਾਈ ਛੋਟਾ ਚਮਚ ਆਪਾਂ ਇਹਦੇ ਵਿੱਚ ਜੋ ਮੇਥੀ ਦਾਣਾ ਹੈ ਨਾ ਉਹ ਪਾਇਆ, ਸੌਂਫ ਪਾਇਆ, ਮੇਥੀ ਪਾਈ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਇੱਕ ਛੋਟਾ ਚਮਚ ਜੀਰੇ ਦਾ ਪਾਣਾ ਹੈ। ਉਸ ਤੋਂ ਬਾਅਦ ਇੱਕ ਛੋਟਾ ਚਮਚ ਜੋ ਸਾਬੁਤ ਧਨੀਆ ਸੁੱਕਾ ਵਾਲਾ ਉਹ ਪਾਣਾ ਹੈ। ਇੱਕ ਛੋਟਾ ਚਮਚ ਆਪਾਂ ਇਹਦੇ ਵਿੱਚ ਜੋ ਸਰਸੋਂ ਹੈ ਨਾ, ਕਾਲੀ ਵਾਲੀ ਰਾਈ, ਆਪਾਂ ਉਹਦੇ ਵਿੱਚ ਸਰਸੋਂ ਪਾ ਲੈਣੀ ਹੈ। ਇਹਨਾਂ ਨੂੰ ਬਿਲਕੁਲ ਘੱਟ ਫਲੇਮ ਦੇ ਉੱਤੇ ਹਲਕਾ ਜਿਹਾ ਰੋਸਟ ਕਰਨਾ ਹੈ, ਭੁੰਨਣਾ ਨਹੀਂ, ਕਲਰ ਨਹੀਂ ਚੇਂਜ ਕਰਨਾ ਇਹਨਾਂ ਦਾ। ਸਿਰਫ ਮਸਾਲਿਆਂ ਵਿੱਚ ਜੇ ਅਗਰ ਕੋਈ ਨਮੀ ਹੋਏਗੀ ਨਾ, ਉਹਨੂੰ ਹੀ ਆਪਾਂ ਥੋੜ੍ਹਾ ਜਿਹਾ ਠੀਕ ਕਰਨਾ ਹੈ ਕਿ ਨਮੀ ਨਿਕਲ ਜਾਏ ਮਸਾਲੇ ਵਿੱਚੋਂ। ਹਲਕਾ ਜਿਹਾ ਰੋਸਟ ਕਰ ਲੈਣਾ। ਇੱਕ ਮਿੰਟ ਦੇ ਲਈ ਮੈਂ ਇਹਨਾਂ ਨੂੰ ਰੋਸਟ ਕਰ ਲਿਆ, ਬਹੁਤ ਹਲਕਾ ਜਿਹਾ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਟਰਾਂਸਫਰ ਕਰ ਦੇਵਾਂਗੇ ਤਾਂ ਜੋ ਮਸਾਲੇ ਨੇ ਥੋੜ੍ਹੇ ਜਿਹੇ ਚੰਗੀ ਤਰ੍ਹਾਂ ਠੰਡੇ ਹੋ ਜਾਣ ਰੂਮ ਟੈਂਪਰੇਚਰ 'ਤੇ। ਜਦੋਂ ਮਸਾਲੇ ਆਪਣੇ ਹੁਣ ਠੰਡੇ ਹੋ ਗਏ ਨੇ, ਇਹਨਾਂ ਨੂੰ ਆਪਾਂ ਮਿਕਸਿੰਗ ਜਾਰ ਦੇ ਵਿੱਚ ਪਾ ਕੇ ਨਾ ਗ੍ਰਾਈਂਡ ਕਰ ਲਵਾਂਗੇ। ਤੇ ਸਾਰੇ ਜੋ ਮਸਾਲੇ ਆਪਾਂ ਰੋਸਟ ਕੀਤੇ ਹੋਏ ਸੀ, ਉਹਨਾਂ ਨੂੰ ਮੈਂ ਗ੍ਰਾਈਂਡਰ ਵਿੱਚ ਪਾ ਕੇ ਉਹਨਾਂ ਦੇ ਫਾਈਨ ਪਾਊਡਰ ਬਣਾ ਲੈਣਾ ਹੈਗਾ। ਤੇ ਸਾਡਾ ਜੋ ਅਚਾਰ ਦਾ ਸਪੈਸ਼ਲ ਵਾਲਾ ਮਸਾਲਾ ਹੈ ਉਹ ਬਣ ਕੇ ਰੈਡੀ ਹੋ ਗਿਆ। ਇਹਦੇ ਨਾਲ ਜੋ ਮਸਾਲੇ ਦੇ ਨਾਲ ਨਾ ਅਚਾਰ ਬਹੁਤ ਹੀ ਟੇਸਟੀ ਬਣਦਾ ਹੈ ਤੇ ਬਹੁਤ ਹੀ ਹਾਜ਼ਮੇਦਾਰ ਬਣਦਾ ਹੈ। ਬਿਲਕੁਲ ਦਵਾਈ ਦਾ ਕੰਮ ਕਰਦਾ ਹੈ, ਕਿਉਂਕਿ ਜੋ ਮੇਥੀ, ਕਲੌਂਜੀ ਤੇ ਅਸੀਂ ਇਹਦੇ ਵਿੱਚ ਸੌਂਫ ਪਾਈ ਹੈ ਨਾ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਬਾਜ਼ਾਰ ਦੇ ਮਸਾਲਿਆਂ ਦੇ ਨਾਲੋਂ, ਕਿਉਂਕਿ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਪ੍ਰਜ਼ਰਵੇਟਿਵਸ ਪਾਏ ਹੁੰਦੇ ਨੇ ਨਾ ਤੇ ਸਿਰਕਾ ਵਗੈਰਾ। ਅਸੀਂ ਇਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਪਾਵਾਂਗੇ, ਬਹੁਤ ਹੈਲਦੀ ਆਪਾਂ ਅਚਾਰ ਬਣਾਵਾਂਗੇ।
ਤੇ ਇੱਕ ਪੈਨ ਦੇ ਵਿੱਚ ਹੁਣ ਮੈਂ ਤਕਰੀਬਨ ਅੱਧਾ ਕੁ ਕੱਪ ਤੇਲ ਪਾ ਲਿਆ, ਮੈਂ ਇੱਕ ਕੜਛੀ ਭਰ ਕੇ ਪਾਈ ਹੈ, ਅੱਧਾ ਕੁ ਕੱਪ ਹੋਏਗਾ। ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ ਤੇ ਉਹਨੂੰ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਪਹਿਲੇ ਗਰਮ ਕਰ ਲੈਣਾ ਹੈ। ਥੋੜ੍ਹਾ ਜਿਹਾ ਜੋ ਠੰਡਾ ਹੋ ਜਾਏਗਾ ਨਾ, ਹਲਕਾ ਜਿਹਾ, ਫਿਰ ਆਪਾਂ ਜਿਹੜੇ ਇਹਦੇ ਵਿੱਚ ਆਵਲੇ ਨੇ ਨਾ, ਉਹਨਾਂ ਨੂੰ ਫਰਾਈ ਕਰਨਾ ਹੈਗਾ। ਸਾਰੇ ਆਮਲੇ ਆਪਾਂ ਇਹਦੇ ਵਿੱਚ ਪਾ ਦੇਣੇ ਨੇ, ਗਰਮ ਤੇਲ ਦੇ ਵਿੱਚ ਪਾਣੇ ਨੇ, ਤੇਲ ਜਦੋਂ ਹੀ ਗਰਮ ਹੋਏਗਾ। ਤੇ ਸਾਰਿਆਂ ਨੂੰ ਆਪਾਂ ਜਿਹੜੀ ਮਿਰਚਾਂ ਨੇ ਨਾ, ਆਪਾਂ ਉਹਨਾਂ ਨੂੰ ਬਾਅਦ 'ਚ ਫਰਾਈ ਕਰਾਂਗੇ, ਪਹਿਲਾਂ ਆਂਵਲੇ ਉਹਨਾਂ ਨੂੰ ਫਰਾਈ ਕਰਾਂਗੇ। ਤੇ ਇਹਨਾਂ ਨੂੰ ਹਾਈ ਫਲੇਮ ਦੇ ਉੱਤੇ ਪਹਿਲਾਂ ਮੈਂ ਸਿਰਫ ਦੋ ਮਿੰਟ ਲਈ ਫਰਾਈ ਕਰਾਂਗੀ। ਤੇਜ਼ ਆਂਚ ਦੇ ਉੱਤੇ ਸਾਡੇ ਆਂਵਲੇ ਫਰਾਈ ਹੋ ਰਹੇ ਨੇ। ਇੱਦਾਂ ਆਪਾਂ ਫਰਾਈ ਕਰਾਂਗੇ ਨਾ, ਤੇ ਜਿਹੜਾ ਆਪਣੇ ਆਂਵਲੇ ਨੇ ਨਾ, ਉਹਨਾਂ ਦੀ ਲਾਈਫ ਵੱਧ ਜਾਏਗੀ ਤੇ ਅਚਾਰ ਜਲਦੀ ਖਰਾਬ ਨਹੀਂ ਹੋਏਗਾ। ਹੁਣ ਥੋੜ੍ਹਾ ਜਿਹਾ ਇਹਦਾ ਜੋ ਫਲੇਮ ਹੈ ਨਾ, ਉਹਨੂੰ ਘੱਟ ਕਰ ਦੇਣਾ। ਪਹਿਲਾਂ ਹਾਈ ਫਲੇਮ ਦੇ ਉੱਤੇ ਅਸੀਂ ਥੋੜ੍ਹਾ ਜਿਹਾ ਇਹਨੂੰ ਫਰਾਈ ਕੀਤਾ ਸੀ, ਉਸ ਤੋਂ ਬਾਅਦ ਫਲੇਮ ਨੂੰ ਮੈਂ ਇੱਕ ਮਿੰਟ ਤੋਂ ਬਾਅਦ ਆਪਾਂ ਨਾ ਇਹਨੂੰ ਲੋ ਕਰ ਦਿੱਤਾ ਸੀ, ਤਾਂ ਜੋ ਜਿਹੜੇ ਆਂਵਲੇ ਨੇ ਨਾ, ਉਹ ਜਲਣ ਨਹੀਂ, ਨਹੀਂ ਤਾਂ ਬਰਾਊਨ ਬਰਾਊਨ ਹੋ ਜਾਣਗੇ ਤੇਜ਼ ਆਂਚ ਦੇ ਉੱਤੇ ਆਪਾਂ ਉਹਨੂੰ ਫਰਾਈ ਕਰਾਂਗੇ। ਇਸ ਲਈ ਪਹਿਲਾਂ ਥੋੜ੍ਹੇ ਜਿਹੇ ਗਰਮ ਹੋ ਜਾਣ ਨਾ ਤੇਜ਼ ਆਂਚ ਦੇ ਉੱਪਰ ਪ੍ਰੋਪਰ, ਤੇ ਉਹਨਾਂ ਨੂੰ ਉਸ ਤੋਂ ਬਾਅਦ ਹਾਈ ਹਲਕੀ ਆਂਚ ਦੇ ਉੱਤੇ ਆਪਾਂ ਢੱਕ ਲਿਆ। ਹੁਣ ਢੱਕ ਕੇ ਥੋੜ੍ਹਾ ਜਿਹਾ ਕੁੱਕ ਕਰਨਾ ਹੈ। ਢੱਕਣ ਨਾਲ ਇਹ ਹੋਏਗਾ ਨਾ, ਜਿਹੜੇ ਆਂਵਲੇ ਨੇ ਉਹ ਜਲਦੀ ਥੋੜ੍ਹੇ ਜਿਹੇ ਕੁੱਕ ਹੋ ਜਾਣਗੇ। ਪਾਣੀ ਬਿਲਕੁਲ ਨਹੀਂ ਲਗਾਉਣਾ ਆਪਾਂ, ਇਸੇ ਤਰ੍ਹਾਂ ਬਿਲਕੁਲ ਫਰਾਈ ਕਰਦੇ ਜਾਵਾਂਗੇ ਤੇ ਆਂਵਲਿਆਂ ਨੂੰ ਇਸੇ ਤਰ੍ਹਾਂ ਹੀ ਗਲ ਜਾਣਾ ਹੈ। ਬਹੁਤ ਵਧੀਆ। ਆਪਾਂ ਨੂੰ ਢੱਕ ਕੇ ਥੋੜ੍ਹੀ ਦੇਰ ਲਈ, ਦੋ ਮਿੰਟ ਲਈ ਮੈਂ ਢੱਕ ਕੇ ਸਲੋ ਫਲੇਮ ਦੇ ਉੱਤੇ ਪਕਾ ਲਿਆ। ਹੁਣ ਚੈੱਕ ਕਰਦੇ ਹਾਂ, ਸਾਡੇ ਜੋ ਆਂਵਲੇ ਨੇ ਉਹ ਹੁਣ ਤਕਰੀਬਨ ਅੱਸੀ ਪਰਸੈਂਟ ਤੱਕ ਕੁੱਕ ਹੋ ਗਏ ਨੇ। ਪ੍ਰੋਪਰ ਨਹੀਂ ਪਕਾਉਣੇ ਨੇ, ਕਿਉਂਕਿ ਆਪਾਂ ਉਸ ਤੋਂ ਬਾਅਦ ਹਲਕੇ ਜਿਹੇ ਹਰੀ ਮਿਰਚ ਦੇ ਨਾਲ ਵੀ ਪਕਾਉਣੇ ਨੇ। ਤੇ ਇਸ ਤਰ੍ਹਾਂ ਆਂਚ ਦੀ ਘੱਟ ਹੀ ਰੱਖਿਓ, ਨਹੀਂ ਤਾਂ ਉੱਪਰ ਤੋਂ ਜਲ ਜਾਣਗੇ ਤੇ ਵਿੱਚੋਂ ਕੱਚੇ ਰਹਿਣਗੇ। ਹੁਣ ਜੋ ਆਪਾਂ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਹੋਈਆਂ ਨੇ ਨਾ, ਉਹ ਆਪਾਂ ਇਹਦੇ ਵਿੱਚ ਪਾ ਕੇ ਨਾ ਹਰੀਆਂ ਮਿਰਚਾਂ ਨੂੰ ਵੀ ਥੋੜ੍ਹਾ ਜਿਹਾ ਚਲਾਵਾਂਗੇ, ਜ਼ਿਆਦਾ ਦੇਰ ਨਹੀਂ ਚਲਾਉਣਾ। ਆਂਵਲਿਆਂ ਨੂੰ ਆਪਾਂ ਥੋੜ੍ਹੀ ਜਿਹੀ ਦੋ ਤਿੰਨ ਮਿੰਟ ਲਈ ਫਰਾਈ ਕੀਤਾ ਸੀ ਨਾ, ਹਰੀ ਮਿਰਚਾਂ ਨੂੰ ਸਿਰਫ ਕੁਛ ਕੁਛ ਸੈਕਿੰਡ ਹੀ ਆਪਾਂ ਫਰਾਈ ਕਰਨਾ ਹੈ, ਕਿ ਇਹਦੇ ਨਾਲ ਜੋ ਹਰੀਆਂ ਮਿਰਚਾਂ ਨੇ ਨਾ, ਉਹ ਥੋੜ੍ਹਾ ਜਿਹੀਆਂ ਜੋ ਤੇਜ਼ ਹੁੰਦੀਆਂ ਨੇ ਸਪਾਈਸੀ, ਉਹ ਘੱਟ ਜਾਣਗੀਆਂ ਤੇ ਉਹਨਾਂ ਦੀ ਵੀ ਸ਼ੈਲਫ ਲਾਈਫ ਵੱਧ ਜਾਏਗੀ ਅਚਾਰ ਦੀ। ਇਸ ਤਰ੍ਹਾਂ ਆਪਾਂ ਨੂੰ ਹਲਕਾ ਜਿਹਾ ਫਰਾਈ ਕਰ ਲਵਾਂਗੇ। ਤੇ ਆਪਣੀਆਂ ਹਰੀਆਂ ਮਿਰਚਾਂ ਸਿਰਫ ਆਪਾਂ ਕੁਛ ਕੁਛ ਸੈਕਿੰਡ ਦੇ ਲਈ ਫਰਾਈ ਕਰ ਲਈਆਂ ਨੇ, ਜ਼ਿਆਦਾ ਨਹੀਂ ਕਰਨੀਆਂ, ਨਹੀਂ ਤਾਂ ਉਹਨਾਂ ਦਾ ਕਲਰ ਚੇਂਜ ਹੋ ਜਾਏਗਾ। ਤੇ ਸਾਡੀਆਂ ਜਿਹੜੇ ਹਰੀਆਂ ਮਿਰਚਾਂ ਨੇ, ਉਹਨਾਂ ਨੂੰ ਵੀ ਆਪਾਂ ਕੁਛ ਕੁਛ ਸੈਕਿੰਡ, ਚਾਰ ਪੰਜ ਸੈਕਿੰਡ ਆਪਾਂ ਨੂੰ ਫਰਾਈ ਕਰ ਲਿਆ ਆਮਲੇ ਦੇ ਨਾਲ ਹੀ। ਇਹਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ ਬਸ, ਹੁਣ ਨਹੀਂ ਪਕਾਉਣਾ। ਹੁਣ ਸਾਬਤ ਮਸਾਲੇ ਪਾਵਾਂਗੇ। ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਜੋ ਕਲੌਂਜੀ ਹੈ ਉਹ ਪਾ ਦਿੰਦੀ ਹਾਂ। ਇਹਨੂੰ ਅਸੀਂ ਪਾਊਡਰ ਨਹੀਂ ਕਰਨਾ, ਅਸੀਂ ਸਾਬਤ ਪਾਉਣਾ ਹੈ। ਤੇ ਇੱਕ ਚੌਥਾਈ ਛੋਟਾ ਜਿਹਾ ਚਮਚ ਆਪਾਂ ਇਹਦੇ ਵਿੱਚ ਜੋ ਅਜਵਾਇਨ ਹੈ ਨਾ, ਬਿਲਕੁਲ ਹਲਕੀ ਜਿਹੀ ਪਾਣੀ ਹੈ, ਸਿਰਫ ਇੱਕ ਚੌਥਾਈ ਛੋਟਾ ਚਮਚ। ਤੇ ਉਹਨੂੰ ਚੰਗੀ ਤਰ੍ਹਾਂ ਦੇ ਆਪਾਂ ਥੋੜ੍ਹੀ ਦੇਰ ਲਈ ਇਹਦੇ ਨਾਲ ਥੋੜ੍ਹਾ ਜਿਹਾ ਪਕਾ ਲੈਣਾ। ਬਿਲਕੁਲ ਜੋ ਫਲੇਮ ਹੈ ਨਾ, ਬਿਲਕੁਲ ਸਲੋ ਰੱਖਣਾ ਹੈਗਾ। ਤੇ ਕਲੌਂਜੀ ਤੇ ਜੋ ਆਪਣੀ ਅਜਵਾਇਨ ਨੂੰ ਥੋੜ੍ਹਾ ਜਿਹਾ ਆਪਾਂ ਇਹਨੂੰ ਤੜਕ ਲੈਂਦੇ ਹਾਂ।
ਔਲੇ ਤੇ ਹਰੀ ਮਿਰਚ ਦੇ ਨਾਲ ਆਪਾਂ ਤੜਕ ਲਿਆ, ਕਿਉਂਕਿ ਇਹਨੂੰ ਆਪਾਂ ਬਰੀਕੀ ਇਸ ਤਰ੍ਹਾਂ ਸਾਬਤ ਹੀ ਪਾਣਾ ਸੀ, ਪਾਊਡਰ ਨਹੀਂ ਕਰਨਾ। ਤੇ ਇਹਦੇ ਵਿੱਚ ਇੱਕ ਚੌਥਾਈ ਛੋਟਾ ਚਮਚ ਮੈਂ ਜੋ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਹੈ ਨਾ, ਉਹ ਪਾ ਰਹੀ ਹਾਂ ਰੰਗ ਦੇ ਲਈ। ਤੇ ਉਸ ਤੋਂ ਬਾਅਦ ਇੱਕ ਚੌਥਾਈ ਛੋਟਾ ਚਮਚ ਮੈਂ ਇਹਦੇ ਵਿੱਚ ਹਲਦੀ ਦਾ ਪਾ ਦਿੱਤਾ ਹੈ ਤੇ ਇਹਦੇ ਵਿੱਚ ਇੱਕ ਚਮਚ ਭਰ ਕੇ ਮੈਂ ਇਹਦੇ ਵਿੱਚ ਨਮਕ ਪਾ ਦਿੱਤਾ ਹੈ। ਨਮਕ ਤੁਸੀਂ ਆਪਣੇ ਅਕੋਰਡਿੰਗ ਘੱਟ ਜਾਂ ਵੱਧ ਵੀ ਪਾ ਸਕਦੇ ਹੋ ਟੇਸਟ ਦੇ ਅਕੋਰਡਿੰਗ। ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਸਪੈਸ਼ਲ ਵਾਲਾ ਇੰਗਰੀਡੀਐਂਟਸ ਪਾ ਰਹੀ ਹਾਂ, ਹਿੰਗ ਪਾ ਰਹੀ ਹਾਂ। ਇੱਕ ਚੌਥਾਈ ਛੋਟਾ ਚਮਚ ਆਪਾਂ ਇਹਦੇ ਵਿੱਚ ਜੋ ਹਿੰਗ ਹੈ ਨਾ, ਉਹਦਾ ਪਾਊਡਰ ਪਾਵਾਂਗੇ। ਇਹਦੇ ਨਾਲ ਜੋ ਔਲੇ ਦਾ ਟੇਸਟ ਹੈ ਨਾ, ਬਹੁਤ ਹੀ ਵਧੀਆ ਆਉਂਦਾ ਹੈ। ਤੇ ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਤੇ ਮਿਕਸ ਕਰ ਲੈਣਾ ਹੈ। ਆਪਾਂ ਇਹਦੇ ਵਿੱਚ ਜੋ ਸਪੈਸ਼ਲ ਵਾਲੇ ਮਸਾਲੇ ਪਾਏ ਨੇ ਨਾ, ਇਹਦੇ ਨਾਲ ਸਾਡਾ ਜੋ ਅਚਾਰ ਹੈ ਬਹੁਤ ਹੀ ਹੈਲਦੀ ਬਣੇਗਾ। ਜੋ ਹਿੰਗ ਪਾਈ ਹੈ, ਕਲੌਂਜੀ ਪਾਈ ਹੈ ਨਾ ਤੇ ਅਜਵਾਇਨ ਪਾਈ ਹੈ, ਉਹ ਬਹੁਤ ਹੀ ਹਾਜ਼ਮੇਦਾਰ ਹੁੰਦੇ ਨੇ। ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਮਸਾਲਾ ਬਣਾ ਕੇ ਰੱਖਿਆ ਸੀ ਨਾ ਪੀਸਿਆ ਹੋਇਆ ਅਚਾਰ ਦਾ, ਉਹ ਪਾ ਦੇਣਾ ਹੈ ਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਹੈ ਥੋੜ੍ਹੀ ਦੇਰ ਲਈ। ਬਿਲਕੁਲ ਜੋ ਫਲੇਮ ਹੈ ਨਾ, ਬਿਲਕੁਲ ਸਿਮ ਹੋਣੀ ਚਾਹੀਦੀ ਹੈ ਤਾਂ ਜੋ ਮਸਾਲੇ ਜਲਣ ਨਹੀਂ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਪਕਾ ਲੈਣਾ। ਹੁਣ ਗੈਸ ਨੂੰ ਆਪਾਂ ਕਰ ਦੇਣਾ ਹੈ ਬੰਦ ਤੇ ਗਰਮ ਨੂੰ ਹਿਲਾ ਲੈਣਾ ਚੰਗੀ ਤਰ੍ਹਾਂ। ਤੇ ਬੰਦ ਗੈਸ ਦੇ ਉੱਪਰ ਹੀ ਹੁਣ ਆਪਾਂ ਇਹਦੇ ਵਿੱਚ ਜੋ ਅਦਰਕ ਕੱਟ ਕੇ ਰੱਖਿਆ ਹੋਇਆ ਨਾ ਪੀਸਿਸ, ਉਹ ਪਾ ਦੇਣੇ ਆ ਤੇ ਇਹਨੂੰ ਆਪਾਂ ਸਾਰਿਆਂ ਦੇ ਨਾਲ ਮਿਕਸ ਕਰ ਦੇਣਾ। ਅਦਰਕ ਨੂੰ ਆਪਾਂ ਬਿਲਕੁਲ ਨਹੀਂ ਚੱਲਦੇ ਗੈਸ ਦੇ ਉੱਪਰ ਪਕਾਉਣਾ, ਇਹ ਸਿਰਫ ਗਰਮ ਜੋ ਮਸਾਲੇ ਜਾਂ ਔਲੇ ਹੋਣਗੇ ਨਾ, ਉਹਦੇ ਵਿੱਚ ਹੀ ਮਿਕਸ ਹੋ ਜਾਏਗਾ ਪ੍ਰੋਪਰ। ਇਹਨੂੰ ਫਰਾਈ ਨਹੀਂ ਕਰਨਾ, ਆਪਣੇ ਆਪ ਹੀ ਹਲਕਾ ਜਿਹਾ ਫਰਾਈ ਹੋ ਜਾਏਗਾ। ਤੇ ਸਾਡਾ ਆਂਵਲਾ, ਗ੍ਰੀਨ ਚਿੱਲੀ ਤੇ ਹਰੀ ਮਿਰਚ ਦਾ ਜੋ ਅਚਾਰ ਹੈ, ਬਹੁਤ ਹੀ ਟੇਸਟੀ ਵਾਲਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਟੇਸਟੀ ਹੁੰਦਾ ਹੈ ਔਰ ਇਹ ਇੱਕ ਦਵਾਈ ਦੀ ਤਰ੍ਹਾਂ ਹੁੰਦਾ ਹੈ, ਕਿਉਂਕਿ ਆਪਾਂ ਇਹਦੇ ਵਿੱਚ ਸਪੈਸ਼ਲ ਮਸਾਲੇ ਪਾਏ ਹੁੰਦੇ ਨੇ ਨਾ, ਮੇਥੀ, ਕਲੌਂਜੀ, ਸੌਂਫ, ਹਿੰਗ ਪਾਈ ਹੈ ਤੇ ਇਹਦੇ ਵਿੱਚ ਅਜਵਾਇਨ ਪਾਈ ਹੈ, ਮੇਥਰੇ ਪਾਏ ਨੇ, ਉਹ ਬਹੁਤ ਹੀ ਜ਼ਿਆਦਾ ਹਾਜ਼ਮ ਹਾਜ਼ਮੇਦਾਰ ਹੁੰਦੇ ਨੇ। ਤੇ ਆਂਵਲਾ ਵੀ ਆਪਣੇ ਆਪ ਵਿੱਚ ਹੀ ਬਹੁਤ ਵਧੀਆ ਟੇਸਟੀ ਤੇ ਹੈਲਦੀ ਹੁੰਦਾ ਹੈ ਤੇ ਅਚਾਰ ਬਹੁਤ ਹੀ ਹੈਲਦੀ ਹੁੰਦਾ ਹੈ। ਇਹਨੂੰ ਇੱਕ ਵਾਰ ਜ਼ਰੂਰ ਤੋਂ ਤੁਸੀਂ ਟਰਾਈ ਕਰਨਾ, ਬਹੁਤ ਹੀ ਟੇਸਟੀ ਵੀ ਬਣਦਾ ਹੈ। ਤੇ ਆਪਾਂ ਇਹਨੂੰ ਨਾ ਦੂਸਰੇ ਮੈਂ ਬਰਤਨ ਦੇ ਵਿੱਚ, ਬਾਊਲ ਦੇ ਵਿੱਚ ਟਰਾਂਸਫਰ ਕਰ ਲਵਾਂਗੀ ਤਾਂ ਜੋ ਸਾਡਾ ਅਚਾਰ ਹੈ ਨਾ ਥੋੜ੍ਹਾ ਜਿਹਾ ਠੰਡਾ ਹੋ ਜਾਏ ਜਲਦੀ। ਇਹਨੂੰ ਬਿਲਕੁਲ ਗਰਮ ਨਹੀਂ ਆਪਾਂ ਸਟੋਰ ਕਰਾਂਗੇ, ਪਹਿਲਾਂ ਇਹਨੂੰ ਰੂਮ ਟੈਂਪਰੇਚਰ ਤੇ ਠੰਡਾ ਹੋਣ ਦੇਵਾਂਗੇ। ਤੇ ਸਾਡਾ ਅਚਾਰ ਹੈ ਹੁਣ ਥੋੜ੍ਹੀ ਦੇਰ ਮੈਂ ਇਸੇ ਤਰ੍ਹਾਂ ਹੀ ਬਾਹਰ ਪਿਆ ਰਹਿਣ ਦਿੱਤਾ ਸੀ ਤੇ ਠੰਡਾ ਹੋ ਗਿਆ ਬਹੁਤ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਹੈ। ਇਹਦੇ ਵਿੱਚ ਜੋ ਆਪਾਂ ਦੇਗੀ ਮਿਰਚ ਪਾਈ, ਕਸ਼ਮੀਰੀ ਰੈੱਡ ਚਿੱਲੀ ਪਾਈ ਸੀ ਨਾ, ਉਹਨਾਂ ਬਹੁਤ ਵਧੀਆ ਕਲਰ ਆ ਗਿਆ ਹੈ, ਕਿਉਂਕਿ ਹਰੀ ਮਿਰਚਾਂ ਆਪਾਂ ਇਹਦੇ ਵਿੱਚ ਪਹਿਲੇ ਹੀ ਪਾਈਆਂ ਨੇ। ਜ਼ਿਆਦਾ ਸਪਾਈਸੀ ਕਰਨ ਦੀ ਇਹਨੂੰ ਜ਼ਰੂਰਤ ਨਹੀਂ ਹੈ, ਸਿਰਫ ਹਲਕਾ ਜਿਹਾ ਰੰਗ ਦੇ ਲਈ ਤੁਸੀਂ ਇਹਦੇ ਵਿੱਚ ਮਿਰਚ ਪਾ ਸਕਦੇ ਹੋ।
ਤੇ ਜਦੋਂ ਇਹ ਅਚਾਰ ਠੰਡਾ ਹੋ ਜਾਏਗਾ ਨਾ, ਆਪਾਂ ਇੱਕ ਬਿਲਕੁਲ ਸੁੱਕਾ ਜਿਹਾ ਕੰਟੇਨਰ ਇਸ ਤਰ੍ਹਾਂ ਦਾ ਲੈਣਾ ਹੈ। ਇਹਨੂੰ ਮੈਂ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰਕੇ, ਧੁੱਪ ਲਗਵਾ ਕੇ ਨਾ ਤੇ ਸੁਕਾ ਲਿਆ ਸੀ ਚੰਗੀ ਤਰ੍ਹਾਂ। ਤੇ ਫਿਰ ਆਪਾਂ ਇਹਦੇ ਵਿੱਚ ਜੋ ਅਚਾਰ ਹੈ ਨਾ, ਇਹਦੇ ਵਿੱਚ ਆਪਾਂ ਟਰਾਂਸਫਰ ਕਰਨਾ ਹੈ। ਸਾਰਾ ਅਚਾਰ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਤੇ ਸਾਡਾ ਇਨਸਟੈਂਟ ਅਚਾਰ ਬਣ ਕੇ ਤਿਆਰ ਹੋ ਗਿਆ, ਜਿਸ ਨੂੰ ਕਿ ਅਸੀਂ ਬਹੁਤ ਥੋੜੇ ਟਾਈਮ ਵਿੱਚ ਹੀ ਫਟਾਫਟ ਬਣਾ ਕੇ ਤਿਆਰ ਕਰ ਲਿਆ। ਨਾ ਇਹਨੂੰ ਸਟੀਮ ਕਰਨਾ, ਨਾ ਉਬਾਲਣਾ, ਸਿਰਫ ਹਲਕਾ ਜਿਹਾ ਫਰਾਈ ਕੀਤਾ। ਇਹਦੇ ਨਾਲ ਇਹਦੀ ਸ਼ੈਲਫ ਲਾਈਫ ਵੱਧ ਜਾਏਗੀ। ਇਸ ਰੈਸਪੀ ਨੂੰ ਤੁਸੀਂ ਵੀ ਟਰਾਈ ਕਰਨਾ ਤੇ ਕਮੈਂਟ ਕਰਕੇ ਮੈਨੂੰ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ ਤੇ ਮੇਰੀ ਹੋਰ ਰੈਸਪੀਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਦੇਖਣ ਤੇ ਸਪੋਰਟ ਕਰਨ ਲਈ ਤੁਹਾਡਾ ਧੰਨਵਾਦ।